ਸੀ, ਪਰ ਅੱਜ ਤੇਰੇ ਕੋਲ ਨਿਸ਼ਾਨ ਹੈ ਨਹੀਂ। ਤੇ ਕੇਸ ਕਿਰਪਾਨ ਕੰਘਾ, ਸਿੱਖੀ ਚਿੰਨ੍ਹਾਂ ਚੋਂ ਕੋਈ ਨਿਸ਼ਾਨ ਹੈ ਨਹੀਂ। ਵੇ ਤੈਨੂੰ ਈਸਾ ਦੀ ਸੂਲੀ ਤੇ ਯਾਦ ਰਹਿ ਗਈ, ਤੈਨੂੰ ਈਸਾ ਦੀ ਸੂਲੀ ਤੇ ਚੇਤੇ ਰਹਿ ਗਈ ਜਿਹੜੀ ਤੂੰ ਗਲੇ ਵਿੱਚ ਸਲੀਬ ਲਟਕਾਈ ਫਿਰਨਾ। ਇਹ ਜਿਹੜੀ ਈਸਾਈਆਂ ਨੇ ਪਾਈ ਹੁੰਦੀ ਹੈ ਨਾ ਸਲੀਬ, ਇਹ ਉਸ ਸਲੀਬ ਜਿਹੜੀ ਸੂਲੀ ਤੇ ਚਾੜਿਆ ਸੀ ਉਸ ਨਿਸ਼ਾਨੀ ਨੂੰ ਕਾਇਮ ਰੱਖਿਆ ਗਿਆ। ਤੇ ਮੈਨੂੰ ਮਾਫ ਕਰਿਆ ਜੇ, ਜਿਹੜੀ ਅਸੀਂ ਗਲੇ 'ਚ ਟਾਈ ਪਾਉਂਦੇ ਆ ਨਾ, ਇਹ ਵੀ ਉਹ ਈਸਾਈਆਂ ਦੀ ਨਿਸ਼ਾਨੀ ਹੈ। ਅਸੀਂ ਤੇ ਵੇਖੋ ਵੇਖੀ ਗਾਤਰਾ ਵੀ ਪਾਇਆ ਹੁੰਦਾ ਤੇ ਨਾਲ ਟਾਈ ਵੀ ਲਾ ਕੇ ਤੁਰੇ ਫਿਰਦੇ। ਅਸੀਂ ਭੁੱਲ ਹੀ ਗਏ ਕਿ ਸਾਡਾ ਲਿਬਾਸ ਕੀ ਸੀ, ਅਸੀਂ ਭੁੱਲਦੇ ਜਾ ਰਹੇ ਹਾਂ। ਤੈਨੂੰ ਉਹ ਤੇ ਚੇਤੇ ਰਹਿ ਗਈ ਸਲੀਬ, ਵੇ ਤੈਨੂੰ ਈਸਾ ਦੀ ਸੂਲੀ ਤੇ ਯਾਦ ਰਹਿ ਗਈ, ਭੁੱਲੇ ਤਵੀਆਂ ਤੇ ਤਾਰੀਆਂ ਲਾਣ ਵਾਲੇ। ਤੈਨੂੰ ਗੁਰੂ ਅਰਜਨ ਦੇਵ ਮਹਾਰਾਜ ਕਿਵੇਂ ਭੁੱਲ ਗਏ ਜਿਹੜੇ ਤੱਤੀ ਤਵੀ ਤੇ ਬਹਿ ਕੇ ਵੀ ਗੀਤ ਗਾਉਂਦੇ ਰਹੇ। ਚੌਕ ਚਾਂਦਨੀ ਸੀਸ ਕਟਵਾਣ ਵਾਲੇ, ਬੱਚੇ ਅੱਖਾਂ ਦੇ ਸਾਹਮਣੇ ਕੁਹਾਣ ਵਾਲੇ। ਤੈਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਕਿਵੇਂ ਭੁੱਲ ਗਏ ਜਿਨ੍ਹਾਂ ਨੇ ਕਿਹਾ ਸੀ ਬਾਂਹ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਂਹ ਨਾ ਛੋੜੀਐ। ਤੈਨੂੰ ਮੇਰਾ ਕਲਗੀ ਵਾਲਾ ਪਾਤਸ਼ਾਹ ਕਿਵੇਂ ਭੁੱਲ ਗਿਆ ਜਿਹਨੇ ਕਿਹਾ ਸੀ ਇਨ ਪੁੱਤਰਨ ਕੇ ਸੀਸ ਪਰ ਮਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਤੈਨੂੰ ਇਹ ਕਿਵੇਂ ਭੁੱਲ ਗਏ? ਪਰ ਇੱਕ ਸ਼ਬਦ ਅਖੀਰ ਵਿੱਚ ਜਿਹੜਾ ਮਾਂ ਨੇ ਕਿਹਾ ਨਾ, ਬੜਾ ਭਾਵਪੂਰਤ ਹੈ। ਕਹਿਣ ਲੱਗੀ ਚੰਗਾ ਹੁੰਦਾ ਜੇ ਧਰਮ ਤੋਂ ਜਾਨ ਦਿੰਦਾ। ਕਹਿਣ ਲੱਗੀ ਪੁੱਤਰਾ ਇਹਦੇ ਨਾਲੋਂ ਤੇ ਚੰਗਾ ਹੁੰਦਾ ਜੇ ਤੂੰ ਕਿਤੇ ਧਰਮ ਦੀ ਖਾਤਰ ਸ਼ਹੀਦ ਹੋ ਜਾਂਦਾ ਨਾ, ਅੱਜ ਤੇਰੀ ਲਾਸ਼ ਪਈ ਹੁੰਦੀ ਫੱਟੇ ਤੇ, ਤੇ ਮੈਂ ਵੇਖ ਕੇ ਮਾਣ ਮਹਿਸੂਸ ਕਰਦੀ। ਚੰਗਾ ਹੁੰਦਾ ਜੇ ਧਰਮ ਤੋਂ ਜਾਨ ਦਿੰਦਾ, ਰਹਿੰਦੀ ਗੁਰੂ ਨੂੰ ਮੂੰਹ ਵਿਖਾਣ ਜੋਗੀ। ਮੈਂ ਵੀ ਕਲਗੀ ਵਾਲੇ ਪਾਤਸ਼ਾਹ ਨੂੰ ਮੂੰਹ ਵਿਖਾਣ ਜੋਗੀ ਕਿਤੇ ਰਹਿ ਜਾਂਦੀ। ਰੂਹ ਤੜਪਦੀ ਸ਼ੇਰੇ ਪੰਜਾਬ ਦੀ ਨਾ, ਰਹਿੰਦੀ ਸ਼ਹੀਦ ਦੀ ਮਾਂ ਅਖਵਾਣ ਜੋਗੀ। ਮੈਂ ਵੀ ਇੱਕ ਸ਼ਹੀਦ ਦੀ ਮਾਂ ਅਖਵਾਂਦੀ, ਵੇ ਮੈਂ ਮਾਣ ਕਰਦੀ ਤੇਰੇ ਪੁੱਤਰ ਦੀ ਆਤਮਾ, ਤੇਰੇ ਪਿਓ ਦੀ ਆਤਮਾ ਵੀ ਅੱਜ ਤੜਪਦੀ ਹੋਣੀ। ਐਸੇ ਵਜਦ ਵਿੱਚ ਸ਼ਬਦ ਕਹੇ ਕਿ ਧਾ ਮਾਰ ਕੇ ਪੈਰਾਂ ਤੇ ਡਿੱਗ ਪਿਆ। ਕਹਿਣ ਲੱਗਾ ਮਾਂ ਮੈਂ ਛੋਟਾ ਸਾਂ, ਮੈਨੂੰ ਗੋਰਿਆਂ ਨੇ ਵਰਗਲਾ ਲਿਆ, ਮੈਨੂੰ ਪਤਾ ਨਹੀਂ ਸੀ, ਪਰ ਮਾਂ ਮੇਰੀਏ ਮੈਂ ਅੱਜ ਤੇਰੇ ਨਾਲ ਇੱਕ ਪ੍ਰਣ ਕਰਨ ਲੱਗਾ, ਵੇਖ ਮੈਂ ਤੇਰਾ ਰਾਜ ਭਾਗ ਵਾਪਸ ਨਹੀਂ ਦਵਾ ਸਕਦਾ, ਮੈਂ ਤੇਰਾ ਗਿਆ ਪਤੀ ਵਾਪਸ ਨਹੀਂ ਦਵਾ ਸਕਦਾ, ਤੇਰਾ ਭਰਾ ਮਰਿਆ ਮੈਂ ਵਾਪਸ ਨਹੀਂ ਮੋੜ ਸਕਦਾ, ਪਰ ਤੇਰਾ ਪੁੱਤਰ ਅੱਜ ਤੇਰੇ ਨਾਲ ਵਾਅਦਾ ਕਰਦਾ ਹੈ, ਜਿੱਦਣ ਮੇਰੇ ਪ੍ਰਾਣ ਨਿਕਲਣਗੇ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਮੇਰੇ ਕੋਲ ਜ਼ਰੂਰ ਹੋਵੇ।
ਬੋਲੇ ਸੋ।
ਔਰ ਸੱਚ ਜਾਣਿਓ, ਇਤਿਹਾਸ ਦੇ ਪੰਨੇ ਗਵਾਹ ਜੇ, ਜਿਸ ਦਿਨ ਕੰਵਰ ਦਲੀਪ ਸਿੰਘ ਨੇ ਪੈਰਿਸ ਦੇ ਗ੍ਰੈਂਡ ਹੋਟਲ ਵਿੱਚ ਉੱਨੀ ਨੰਬਰ ਕਮਰੇ ਵਿੱਚ ਆਪਣਾ ਆਖਰੀ ਸਵਾਸ ਲਿਆ ਸੀ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿੱਖੀ ਉਹਦੇ ਕੋਲ ਸੀ। ਉਸ ਟੁੱਟੇ ਹੋਏ ਪੁੱਤਰ ਨੂੰ ਮਾਂ ਨੇ ਫਿਰ ਗੁਰੂ ਦੇ ਨਾਲ ਜੋੜ ਦਿੱਤਾ। ਤੇ ਅੱਜ ਤੇ ਮੇਰੀਆਂ ਭੈਣਾਂ ਮੈਂ ਵੇਖਦਾ ਬੱਚਿਆਂ ਦੇ ਕੇਸ ਵਾਹਣ ਕੋਲੋਂ ਹੀ ਉਹਨਾਂ ਦੇ ਕੇਸ ਕਤਲ ਕਰਵਾਈ ਜਾਂਦੇ। ਕੇਸ ਵਾਹਣ ਕੋਲੋਂ ਨਿੱਕਿਆਂ ਨਿੱਕਿਆਂ ਦੇ ਕੇਸ ਕਤਲ ਕਰਵਾ ਕੇ ਨਾ, ਤੇ ਆ ਜਿਹੜੇ ਫਿਲਮੀ ਹੀਰੋ ਤੁਰੇ ਫਿਰਦੇ ਨੇ, ਇਹਨਾਂ ਦੇ ਨਾਲ ਤਸ਼ਬੀਹ ਦੇਣਗੀਆਂ ਕਿ ਮੇਰਾ ਪੁੱਤਰ ਮੈਨੂੰ ਰਿਤਿਕ ਰੋਸ਼ਨ ਵਰਗਾ ਨਜ਼ਰ ਆਉਂਦਾ ਹੈ, ਮੈਨੂੰ ਬੌਬੀ ਦਿਓਲ ਵਰਗਾ ਨਜ਼ਰ ਆਉਂਦਾ ਹੈ। ਕੋਈ ਭਾਗਾਂ ਵਾਲੀ ਮਾਂ ਹੈ ਜਿਹੜੀ ਆਪਣੇ ਪੁੱਤਰ ਦੇ ਸੀਸ ਤੇ ਸੋਹਣੀ ਜਿਹੀ ਦਸਤਾਰ ਸਜਾ ਕੇ ਉਹਦਾ ਮੱਥਾ ਚੁੰਮ ਕੇ ਆਖਦੀ।